ਮੈਂ ਬੇਨਤੀ ਕਰਦਾ ਆਪਣੇ ਬਹੁਤ ਹੀ ਲੋਕਾਂ ਦੇ ਹਰਮਨ ਪਿਆਰੇ ਸਰਦਾਰ ਕਰਮਜੀਤ ਸਿੰਘ ਜੀ ਅਨਮੋਲ ਸਾਹਿਬ ਕਿ ਉਹ ਵੀ ਆ ਕੇ ਆਪਦੇ 2 ਮਿੰਟ ਸਾਡੀ ਇਸ ਸੰਗਤ ਨਾਲ ਆਪਦੇ ਵਿਚਾਰ ਸਾਂਝੇ ਕਰਨ। ਸ਼੍ਰੀ ਕਰਮਜੀਤ ਅਨਮੋਲ ਸਾਹਿਬ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਬੜਾ ਧੰਨਵਾਦੀ ਆ ਸਾਡੇ ਮਾਨਯੋਗ ਭਾਈ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਨਾਲ ਰੂਬਰੂ ਹੋਇਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਅਮਨ ਰੋੜਾ ਜੀ ਤੇ ਸਾਡੇ ਜੈਤੋ ਵਾਲੇ ਐਮ ਐਲ ਏ ਸਾਹਿਬ અમૂલકજી ਤੇ ਪਿੰਡ ਕੌਣੀ ਤੋਂ ਸਾਡੇ ਬਹੁਤ ਹੀ ਵਧੀਆ ਮਿੱਤਰ ਚੇਅਰਮੈਨ ਸਾਹਿਬ ਸਾਡੇ ਡਿੰਪੀ ਢਿੱਲੋਂ ਜੀ ਬਾਈਬਲਕਾਰ ਸਿੱਧੂ ਜੀ ਤੇ ਮਾਸਟਰ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਜਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ ਬਸ ਇਹੀ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ ਕਿ ਨਤੀਜਾ ਭਾਵੇਂ ਕਿਹੋ ਜਿਹਾ ਵੀ ਰਿਹਾ ਪਰ ਤੁਸੀਂ ਲੋਕਾਂ ਨੇ ਬਹੁਤ ਸਾਰਾ ਮਾਣ ਦਿੱਤਾ ਬਹੁਤ ਸਾਰਾ ਪਿਆਰ ਦਿੱਤਾ ਮੈਂ ਹਮੇਸ਼ਾ ਉਹ ਯਾਦ ਰੱਖੂਗਾ ਔਰ ਕੋਈ ਵੀ ਤੁਹਾਨੂੰ ਕੰਮ ਹੈ ਤਾਂ ਸਾਨੂੰ ਸਾਡੇ ਨਾਲ ਸਿੱਧਾ ਹਿੱਕ 'ਚ ਵੱਜੋ ਆ ਕੇ ਤੁਹਾਡੇ ਸਾਰੇ ਕੰਮ ਹੋਣਗੇ ਜਿੰਨਾ ਵੀ ਕੰਮ ਕਰ ਸਕਿਆ ਕਿਸੇ ਦਾ ਨਿੱਜੀ ਕੰਮ ਚਾਹੇ ਰਹਿ ਜਾਏ ਪਰ ਜਿਹੜੇ ਖਾਸ ਕਰਕੇ ਸਾਂਝੇ ਕੰਮ ਹੋਣਗੇ ਉਹ ਕਦੇ ਨਹੀਂ ਰੁਕਣਗੇ ਤੁਹਾਡੇ ਕਦੇ ਵੀ ਸੋ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਭਾਈ ਡਿੰਪੀ ਢਿੱਲੋਂ ਜੀ ਹੁਣਾਂ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਵੱਧ ਤੋਂ ਵੱਧ ਮਾਰਜੰਦੇ ਨਾਲ ਜਿਤਾ ਕੇ ਕੰਮਜਾਬ ਕਰੋ ਸੋ ਤਾਂ ਕਿ ਤੁਹਾਡੇ ਜਿਹੜੇ ਜਿੰਨੇ ਵੀ ਰੁਕੇ ਹੋਏ ਕੰਮ ਨੇ ਤਾਂ ਉਹ ਸਾਰੇ ਹੋ ਸਕਣ ਤੇ ਸਰਦਾਰ ਭਗਵਾਨ ਸਿੰਘ ਮਾਨ ਜਿਵੇਂ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਆਈਆਂ ਇਹ ਸਰਕਾਰ ਦੇ ਵਿੱਚ ਸਭ ਤੋਂ ਵੱਧ ਕੰਮ ਹੋ ਰਹੇ ਨੇ ਅੱਗੇ ਇਸ ਤੋਂ ਵੀ ਵੱਧ ਸਪੀਡ ਦੇ ਨਾਲ ਕੰਮ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿਹਰਬਾਨ ਮੈਂ ਹੁਣ ਬੇਨਤੀ ਕਰੂੰਗਾ ਜਿਨ੍ਹਾਂ ਦਾ ਬਹੁਤ ਲੰਮੇ ਸਮੇਂ ਤੋਂ ਆਪਾਂ ਇੰਤਜ਼ਾਰ ਕਰ ਰਹੇ ਸੀ ਤੁਹਾਡੇ ਦਿਲਾਂ ਤੇ ਰਾਜ ਕਰਨ ਵਾਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਕਿ ਉਹ ਵੀ ਆ ਕੇ ਆਪਦੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ ਇਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਦੋ ਤਿੰਨ ਨਾਰੇ ਲਾ ਕੇ ਮਾਹੌਲ ਗਰਮ ਕਰੂੰਗਾ ਜੀ ਇਨਕਲਾਬ सरदार भगवंत सिंह मान आम आदमी पार्टी इनकलाब मान वीडियो वाले मुंडे मैं से कैमरा क्योंकि मैं वैसे भी चार पांच बजे बाद हट जाना मैं रब ने शकली यह बनाई है हां फिर पीछे ना जाने आंदा ना जेडी पीछे बैठे बैठ जा वीडियो बढ़िया बनो ऐना मैं कह देना हां ताड़ियां मार दे मुंडे वाले ਪੁਲਾਈਆਣਾ ਨਗਰ ਦੀ ਸਤ ਸੰਗਤ ਆਲੇ ਦੋਲੇ ਦੇ ਪਿੰਡਾਂ ਤੋਂ ਪਤਵੰਤੇ ਸੱਜਣ ਮਾમા ਭੈਣਾ ਸਤਕਾਰਯੋਗ ਬਜ਼ੁਰਗ ਨੌਜਵਾਨ ਵੀਰ ਜਿੰਨੇ ਵੀ ਭਾਰੀ ਗਿਣਤੀ ਤੁਸੀਂ ਇੱਥੇ ਪਹੁੰਚਿਆ ਸਭ ਤੋਂ ਪਹਿਲਾਂ ਫਤੇ ਦੀ ਸਾਂਝ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਲੇਟ ਹੋ ਗਿਆ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਪ੍ਰੋਗਰਾਮ ਸੀ ਚੰਡੀਗੜ੍ਹ ਤਾਂ ਉੱਥੋਂ ਹਾਲਾਂਕਿ ਮੈਂ ਤਾਂ 12 ਵਜੇ ਵਿਲਾ ਹੋਇਆ ਸੀ ਪਰ ਫਿਰ ਕਿਉਂਕਿ ਤਿੰਨ ਚਾਰ ਕਾਂਟੇ ਦਾ ਰਾਹ ਤਾਂ ਪਹਿਲਾਂ ਆਉਣ ਸਾਰ ਮੈਂ ਡਿੰਪਿਟੇ ਲੋਜੀ ਨੂੰ ਮੈਂ ਪਹਿਲਾਂ ਬੇਨਤੀ ਕਰ ਲਈ ਮੈਂ ਕਿਹਾ ਵੀ ਆਪਾਂ ਲੋਕਾਂ ਨੂੰ ਜਿਆਦਾ ਇੰਤਜ਼ਾਰ ਨਹੀਂ ਕਰਾਉਣਾ ਕਿਉਂਕਿ ਕੰਮ ਵੀ ਕਪੀਲਦਾਰੀ ਤੇ ਛੱਡ ਕੇ ਆਇਆ ਹਾਂ ਵੀ ਤੁਸੀਂ ਪਹਿਲਾਂ ਬੋਲ ਲਿਓ ਮੇਰੇ ਤੇ ਆਉਣ ਤੋਂ ਪਹਿਲਾਂ ਤੇ ਮੈਂ ਆ ਕੇ ਹੁਣ ਸਰ ਬੋਲੂਗਾ ਦੋ ਪਿੰਡਾਂ 'ਚ ਹੋਰ ਜਾਣਾ ਜਿੱਥੇ ਕਹੋਗੇ ਉੱਥੇ ਚੱਲਾਂਗੇ ਇਹ ਸਾਡੇ ਪਿੰਡ ਨੇ ਭਲਾਈਆਣਾ ਦੋਦਾ ਛੱਤਿਆਣਾ ਭੁੰਦੜਾ ਇਹ ਸਾਰੇ ਜਿੰਨੇ ਵੀ ਮੈਂ ਕੋਟਲੀਆ ਬਲੂ ਗਿਆ ਮੈਂ ਖਿੜਕੀਆਂ ਵਾਲੇ ਗਿਆ ਜਿੱਥੇ ਵੀ ਜਾਣਿਆ ਲੋਕ ਇਹੀ ਪਿਆਰ ਦਿੰਦੇ ਆ ਕੋਟ ਪਾਈ ਗਏ ਸੀਗੇ ਕਿ ਸਾਨੂੰ ਤੁਹਾਡੇ ਤੇ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਡਾ ਇਹਨਾਂ ਤੋਂ ਖਿਹੜਾ ਛਡਾ ਦਿਓ ਮੈਂ ਕਿਹਾ ਵੀ ਖਿਹੜਾ ਤਾਂ ਤੁਸੀਂ ਛਡਾਉਣਾ ਹੈ ਸਾਡਾ ਤਾਂ ਨਾ ਹੀ ਲੱਗਣਾ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਆ ਨਿੰਮ ਖੜਾ ਹੈ ਲੈ ਪਹਿਲਾਂ ਤਾਂ ਇਹ ਦੇਖ ਲਿਓ ਵੀ ਇਹਨਾਂ ਨੂੰ ਪੁੱਛ ਲਿਓ ਜਿਹੜੇ ਆਉਣਗੇ ਮਨਪ੍ਰੀਤ ਬਾਦਲ ਹੋਰੀ ਜਾਂ ਰਾਜੀ ਬੜੇ ਨੇਮ ਤੇ ਡੇਕ 'ਚ ਕੀ ਫਰਕ ਹੁੰਦਾ ਹੈ ਉਹਨੂੰ ਪਤਾ ਹੀ ਨਹੀਂ ਮਗਾ ਹਰੇਕ ਸਾਲ ਇਹ ਵੀ ਪੱਤੇ ਬਦਲ ਲੈਂਦੇ ਐ ਐਤਕੀ ਗਿੱਦੜ ਵਾਹੇ ਵਾਲੋ ਬਦਲੋ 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 ਬਹੁਤ ਚਿਰ ਹੋ ਗਿਆ 12 13 ਸਾਲ ਹੋ ਗਏ 12 13 ਸਾਲ ਹੋ ਗਏ ਬਦਲ ਲੋ ਨਵੇਂ ਪੱਤੇ ਟਿੱਪਲ ਦੇ ਆ ਪੱਤਿਆ ਵੇ ਕਾ ਦੀ ਖੜਖੜ ਖੜਖੜ ਲਈ ਐ ਪਤ ਝੜ ਗਏ ਪੁਰਾਣੇ ਰੁੱਤ ਨਵੇਂ ਆ ਦੀ ਆਈ ਸਾਡੀ ਪਾਰਟੀ ਦੇ ਕੈਬਨਿਟ ਮਨਿਸਟਰ ਸਾਹਿਬ ਬੈਠੇ ਨੇ ਅਮਨ ਰੋੜਾ ਜੀ ਸਾਡੇ ਜੈਥੋ ਤੋਂ ਐਮਐਲਏ ਬੈਠੇ ਨੇ ਰਾਮਪ੍ਰੇ ਫੂਲ ਦੇ ਐਮਐਲਏ ਬੈਠੇ ਮੌੜ ਵਾਲੇ ਐਮਐਲਏ ਬੈਠੇ ਪੁੱਚੋ ਵਾਲੇ ਐਮਐਲਏ ਬੈਠੇ ਸਾਡੇ ਲਾਡੀ ਢੋਸ ਜੀ ਧਰਮਕੋੜ ਤੋਂ ਐਮਐਲਏ ਬੈਠੇ ਸਾਡੀ ਸਾਰੀ ਟੀਮ ਚੇਅਰਮੈਨ ਸਾਹਿਬ ਜੀਦਾ ਸਾਹਿਬ ਬੈਠਿਆ ਸਾਰੇ ਸਾਡੇ ਫਿਰੋਜ਼ਪੁਰ ਦੀ ਟੀਮ ਬੈਠੀ ਹੈ ਚਿੰਨੇ ਵੀ ਕਰਮਜੀਤ ਅਨਮੋਲ ਵੀਰੋ ਅਸੀਂ ਆਮ ਕਰਾਂਦੇ ਆ ਅਸੀਂ ਤੁਹਾਡੇ ਵਰਗੇ ਆ ਸਾਨੂੰ ਤੁਸੀਂ ਬਣਾਇਆ ਲੋਕ ਵੱਡੇ ਹੁੰਦੇ ਨੇ ਲੋਕ ਵੱਡੇ ਹੁੰਦੇ ਨੇ ਇਹ ਲੀਡਰ ਇਹ ਰਾਜੇ ਬੜਿੰਗ ਹੋਰੀ ਹੰਕਾਰ ਚ ਫਿਰਦੇ ਆ ਇਹ ਕਹਿੰਦੇ ਅਸੀਂ ਵੱਡੇ ਆ ਉਹ ਨਹੀਂ ਓਏ ਲੋਕ ਵੱਡੇ ਨੇ ਮੰਦੀ ਨਹੀਂ ਫਿਰ ਬਾਈ ਚ ਮੰਨੇ ਥੋੜਾ ਜਿਹਾ ਜੋ ਤੁਸੀਂ ਲਾਇਆ ਨਾ ਰਗੜਾ ਜਮਾਨਤਾ ਕਰਾਈਆਂ ਜਬਤ ਫਿਰ ਮੰਨੇ ਵੀ ਹਾਂ ਲੋਕ ਵੱਡੇ ਹੁੰਦੇ ਆ ਕਿਉਂਕਿ ਲੋਕਤੰਤਰ ਲੋਕਾਂ ਦਾ ਜਦੋਂ ਤੁਸੀਂ ਲੋਕਾਂ ਨੂੰ ਛੋਟੇ ਸਮਝਣ ਲੱਗ ਗਏ ਨਾ ਫਿਰ ਲੋਕ ਕਹਿੰਦੇ ਕੋਈ ਗੱਲ ਨਹੀਂ ਕਰਾਂਗੇ ਸਾਹਿਬ ਚਲੋ ਅੱਜ ਦੁਨੀਆ 'ਚ ਨਹੀਂ ਹੈਗੇ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਚੀਲਾ दीक्षित 15 ਸਾਲ ਦਿੱਲੀ ਦੀ ਮੁੱਖ ਮੰਤਰੀ ਰਹੀ ਜਦੋਂ ਆਖਰੀ ਜਦੋਂ 2000 13 ਵਾਲੀ ਇਲੈਕਸ਼ਨ ਸੀ ਤਾਂ ਉਹ ਵੀ ਮੁੱਖ ਮੰਤਰੀ ਵਜੋਂ ਖੜੀ ਸੀ ਤਾਂ ਉਹਦੇ ਵਿਰੁੱਧ ਕੇਜਰੀਵਾਲ ਖੜਾ ਸੀ ਨਵੀਂ ਦਿੱਲੀ ਵਿਧਾਨ ਸਭਾ ਚ ਉਹ ਨਵੀਂ ਪਾਰਟੀ ਸੀ ਪਾਰਟੀ ਤਾਂ ਬਣੀ ਨੂੰ ਹੋਏ 6 ਮਹੀਨੇ ਵੀ ਨਹੀਂ ਹੋਏ ਸੀ ਤੇ ਵੋਟ ਪਾਉਣ ਗਈ ਆਪਦੀ ਬੂਥ ਤੇ ਆਪਣਾ ਜਿਹੜਾ ਬੂਥ ਪੈਂਦਾ ਸੀ ਉਹਦਾ ਜਿੱਥੇ ਉਹਦੀ ਵੋਟ ਸੀ ਬਾਹਰ ਨਿਕਲਦੇ ਨੂੰ ਪੱਤਰਕਾਰਾਂ ਨੇ ਪੁੱਛਿਆ ਕੇਜਰੀਵਾਲ ਕਾ ਕੋਈ ਅਸਰ ਤੋਂ ਨਹੀਂ ਪੜੇਗਾ ਉਹ 15 ਸਾਲ ਤੋਂ ਮੁੱਖ ਮੰਤਰੀ ਉਹ ਲੋਕਾਂ ਨੂੰ ਕੀ ਸਮਝਦੀ ਹੈ ਕਹਿੰਦੀ ਕੇਜਰੀਵਾਲ ਹੂ ਇਜ਼ ਕੇਜਰੀਵਾਲ ਇਹ ਕੌਣ ਹੈ ਵੀਰੋ 4 ਦਿਨਾਂ ਬਾਅਦ ਰਿਜ਼ਲਟ ਆ ਗਿਆ ਮੁੜ ਕੇ ਸਾਰੀ ਜ਼ਿੰਦਗੀ ਨਹੀਂ ਭੁੱਲੀ ਵੀ ਹੂ ਇਜ਼ ਕੇਜਰੀਵਾਲ ਆਏ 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 ਕਰਾਂਗੇ ਡਾਇਲੋਗ ਤਾਂ ਆਏ ਹੁੰਦਾ ਸੋ ਲੋਕਾਂ ਨੂੰ ਅਸੀਂ ਤਾਂ ਪਾਈ ਤੁਹਾਡੇ ਚਰਨਾ ਚਾ ਯਾਰ ਵੱਡੇ ਮੰਨਦੇ ਆ ਤੁਹਾਨੂੰ ਹੈਗੇ ਵੀ ਵੱਡੇ ਹੋ ਮਾਣ ਸਤਕਾਰ ਚ ਵੱਡੇ ਹੋ ਅਕਲਾਂ ਚ ਵੱਡੇ ਹੋ ਉਹਦਿਆਂ ਨਾਲ ਕੋਈ ਬੰਦਾ ਵੱਡਾ ਨਹੀਂ ਹੁੰਦਾ ਕੋਈ ਸ਼ਕਤੀਆਂ ਨਾਲ ਵੱਡਾ ਨਹੀਂ ਹੁੰਦਾ ਕਿਰਦਾਰਾਂ ਨਾਲ ਵੱਡਾ ਹੁੰਦਾ ਆਦਮੀ بڑا ਸਾਲੋਂ ਸੇ ਨਹੀਂ ਆਦਮੀ بڑا ਖਿਆਲਾਂ ਸੇ ਹੁੰਦਾ ਹੈ ਖਿਆਲ ਵੱਡੇ ਥੋੜ੍ਹੇ ਬਈ ਅੱਜ ਮੈਂ ਤਾਂ ਹੁਣ ਇੰਨੀਆਂ ਇਲੈਕਸ਼ਨਾਂ ਲੜ ਲਈਆਂ 14 ਫਿਰ 15 ਚ ਗਏ ਉਥੇ ਦਿੱਲੀ ਲੜਨਾ ਫਿਰ 17 ਫਿਰ 19 ਫਿਰ 22 ਹੁਣ 24 ਆ ਗਈ ਇੱਕ ਥੋੜਾ ਇਹ ਨਹੀਂ ਪਤਾ ਲੱਗਦਾ ਵੀ ਸਲਾਹ ਕਦੋਂ ਕਰਦੇ ਹਾਂ ਵੀ ਕਿਹੜਾ ਮੰਨਣਾ ਹੈ ਨਾ ਕਦੇ ਨਹੀਂ ਮੈਂ ਦੇਖਿਆ ਲੋਕ ਵੀ ਆ ਪੰਜ ਬੰਦੇ ਸਲਾਹ ਕਰੀ ਜਾਂਦੇ ਨੇ ਵੋਟ ਕਿਹਨੂੰ ਪਾਉਣੀ ਹੈ ਕਦੇ ਨਹੀਂ ਦੇਖਿਆ ਨਾ ਤੁਸੀਂ ਦੇਖਿਓ ਨੇ ਪਤਾ ਨਹੀਂ ਕਦੋਂ ਕੁ ਕਰਦੇ ਹੋਂ ਅੱਖਾਂ ਅੱਖਾਂ ਨਾਲ ਹੀ ਕਰ ਲੈਨੇ ਹੋ ਕਿਵੇਂ ਹਾਂ ਠੀਕ ਹੈ ਫਿਰ ਐਤ ਕੀ ਹਾਂ ਚਲੋ ਜੀ ਕੋਈ ਨਾ ਕੋਈ ਤਮਾਚਾ ਗਿਆ ਕਰ ਉਹੀ ਰਿਜ਼ਲਟ ਹੁੰਦਾ ਉਹੀ ਰਿਜ਼ਲਟ ਹੁੰਦਾ ਆ ਕਹਿੰਦੇ ਨਾ ਕਾਂਗਰਸ ਵਾਲੇ ਉਹ ਕਹਿੰਦੇ ਮਾਨ ਸਾਹਿਬ ਜਿੰਨੀਆਂ ਮਰਜ਼ੀ ਰੈਲੀਆਂ ਕਰ ਲੋ ਤੁਸੀਂ ਅਸੀਂ ਕੀ ਕਰਦੇ ਆ ਕਾਂਗਰਸ ਦਾ ਸਾਡਾ ਤਰੀਕਾ ਗਿੱਦੜਵਾਹੇ ਚ ਮੈਂ ਕੀ ਤਰੀਕਾ ਬਈ ਕਹਿੰਦੇ ਰਾਤੂ ਰਾਤ ਅਸੀਂ ਲੱਖਾਂ ਝੰਡੀਆਂ ਲਾ ਦੇਨੇ ਉਹਨਿਆਂ ਰੰਗ ਦਾਂਗੇ ਗਿੱਦੜਵਾਹੇ ਨੂੰ ਸਾਰੇ ਪਿੰਡਾਂ ਨੂੰ ਝੰਡੀਆਂ ਲਾ ਦਾਂਗੇ ਪੋਸਟਰ ਲਾ ਦਾਂਗੇ ਘਰਾਂ ਦੇ ਮੁਰੇ ਕਹਿੰਦੇ ਜਦੋਂ ਘਰ ਤੇ ਝੰਡੀ ਲੱਗ ਜੇ ਮਾਨ ਸਾਹਿਬ ਫਿਰ ਸ਼ਰਮੋ ਸ਼ਰਮੀ ਵੋਟ ਪਾਉਣੀ ਪੈਂਦੀ ਹੈ ਮੈਂ ਕਹ ਕਮਲੀ ਸਮਝਿਆ ਕਿ ਡਰਵਾਏ ਵਾਲਿਆਂ ਨੂੰ ਮੈਂ ਕਹਾ ਲੋਕ ਤੁਹਾਡੇ ਤੋਂ ਵੀ ਤੇਜ ਨੇ ਕਹਿੰਦੇ ਕਿਵੇਂ ਪਹਿਲਾਂ ਵਾਲੀ ਖੁਸ਼ ਪਹਿਮੀ ਚ ਨਾ ਰਹ ਜਿਓ ਮੈਂ ਕਿਹਾ ਕਹਿੰਦੇ ਕਿਵੇਂ ਮੈਂ ਕਹਾ ਲੋਕ ਅੱਜ ਕੱਲ ਇੰਨੇ ਤੇਜ ਨੇ ਕਰੇ ਚੰਡੀ ਹੋਰ ਦੀ ਮੋਟਰਸਾਈਕਲ ਤੇ ਹੋਰ ਦੀ ਜੇਬ ਤੇ ਬਿੱਲਾ ਹੋਰ ਦਾ ਖਾਣ ਪੀਣ ਕਿਸੇ ਹੋਰ پارٹی ਵੱਲੋਂ ਰੈਲੀ ਚ ਕਿਸੇ ਹੋਰ ਦੀ ਚ ਨਾਰੇ ਕਿਸੇ ਹੋਰ ਦੇ ਅੰਦਰ ਜਾ ਕੇ ਕੋਗਾ ਚਿੱਤ ਕਿਸੇ ਹੋਰ ਦੇ ਹੀ ਕਰਿਆ ਹੁੰਦੇ ਆਂ ਐਂ ਕਰਦੇ ਹੋ ਨਾ ਮੈਂ ਕਹਿਆ ਨਾ ਸਮਝੋ ਤੁਸੀਂ ਕਮਲੇ ਨਾਲ ਸੋ ਗਲਤ ਫਹਮੀਆਂ ਚ ਫਿਰਦੇ ਆ ਵੀਰੋ ਸੋ ਪਹਿਲ ਆਈ ਜਾਣੇ ਵਾਲਿਓ ਇਹ ਗੱਲ ਤੁਹਾਨੂੰ ਕਹਿਣ ਆਇਆ ਕਿ ਪਹਿਲਾਂ ਮਿਸ ਕਰ ਗਿਆ ਆਪਾਂ 2022 ਵੇਲੇ ਚਲ ਕੋਈ ਨਹੀਂ ਪ੍ਰਮਾਤਮਾ ਨੇ ਮੌਕਾ ਦੇਤਾ ਅਜੇ 2.5 ਸਾਲ ਪਏ ਨੇ ਉਦੋਂ ਗਹਾਂਲੇ ਵੀ ਪ੍ਰਮਾਤਮਾ ਕਰੂਗਾ ਚੰਗੇ ਕੰਮ ਕਰਾਂਗੇ ਗਹਾਂਲੇ ਵੀ ਦੇ ਦੋਗੇ ਪਰ ਐਨਾ ਮੇਰੀ ਗਾਰੰਟੀ ਹੈ ਜਿਹੜੇ 2.5 ਆਪਾਂ ਮੰਗ ਰਹੇਗੇ ਆਪਾਂ ਸਪੀਡ ਡਬਲ ਕਰ ਦਾਂਗੇ ਜਿਵੇਂ ਆਪਣਾ ਮਿਸਤਰੀ ਦੋ ਲਾ ਦੋ ਫਿਰ ਜੇਰਾ ਦੇ ਘਟ ਘਟਦੇ ਨੇ ਵੀ ਦੋ ਮਿਸਤਰੀ ਲਾ ਲਓ ਚਾਰ ਇੱਕ ਦਾ ਮਸਾਲਾ ਪਾ ਲਓ ਕਿਰਾਂ ਨਵੇੜੀਏ ਕੰਮ ਇਹ ਕਿਰਾਂ ਲੈਂਟਰ ਤੇ ਲਿਆਓ ਇਹਨੂੰ ਜਿਹੜੇ ਢਾਈ ਪਿਛਲੇ ਆਪਾਂ ਥੋੜਾ ਜਿਹਾ ਮਾਗਰ ਰਹਿ ਗਏ ਸਪੀਡ ਡਬਲ ਕਰ ਲਾਂਗੇ ਨਜ਼ਾਰਾ ਪੰਜ ਜਿ ਨਹੀਂ ਆਊਗਾ ਡਿੰਪੀ ਹੋਰਾਂ ਨੇ ਵੀ ਸਾਥ ਨਹੀਂ ਛੱਡਿਆ ਤੁਹਾਡਾ ਨਹੀਂ ਤਾਂ ਕੀ ਹੁੰਦਾ ਆ ਜਾਂਦੇ ਆ ਲੋਕ ਜਿੱਤਣ ਨਹੀਂ ਜਿੱਦੇ ਚਲੇ ਜਾਂਦੇ ਆ ਬਸ ਪਰ ਡਿੰਪੀ ਹੋਰਾਂ ਨੇ ਮੈਨੂੰ ਵੀ ਜਦੋਂ ਮਿਲੇ ਇਹ ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਜੀ ਮੈਨੂੰ 49 50 ਹਜ਼ਾਰ ਬੋੜ ਦੋ ਦੋ ਵਾਰੀ ਪੈ ਗਈ ਵੀ ਮੈਂ ਉਹਨਾਂ ਲੋਕਾਂ ਦਾ ਸਹਾਨ ਨਹੀਂ ਦੇ ਸਕਦਾ ਵੀ ਮੇਰਾ ਕੰਮ ਪਮ ਆਪਦਾ ਨਿੱਜੀ ਹੋਵੇ ਮੈਨੂੰ ਜਵਾਬ ਦੇ ਦਿਓ ਮੇਰੇ ਲੋਕਾਂ ਨੂੰ ਜਵਾਬ ਨਾ ਦਿਓ ਮੈਂ ਮੈਂ ਕਿਹਾ ਬਿਲਕੁਲ ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਪ੍ਰਮਾਤਮਾ ਨੇ ਸਭ ਕੁਝ ਦਿੱਤਾ ਹੋਵੇ ਫਿਰ ਵੀ ਲੋਕਾਂ ਬਾਰੇ ਸੋਚਦੇ ਆ ਨੀ ਤਾਂ ਅਗਲਾ ਹਰੇਕ ਆਪ ਦਾ ਘਰੇ ਆ ਮੈਂ ਆਪਦੇ ਘਰੇ ਕੁੰਡਾ ਲਾ ਕੇ ਸੌ ਜਾਂਦੇ ਆ ਵੀ ਮੈਂ ਵੱਡਾ ਮੈਂ ਕੀ ਲੈਣਾ ਪਹਿਲਾਂ ਲੋੜੀਆਂ ਹੁੰਦੀਆਂ ਸੀ ਆ ਇੱਥੇ ਪਾਥੀਆਂ ਦਾ ਲਾਉਂਦੇ ਹੋਵਾਂਗੇ ਅਸੀਂ ਵੀ ਜਾਂਦੇ ਆ ਜਾਂਦੇ ਰਹੇ ਆ ਛੋਟੇ ਹੁੰਦੇ ਪਾਥੀਆਂ ਮੰਗਣ ਤੁਹਾਡੇ ਕੋਠੇ ਉੱਤੇ ਡੱਬੀ ਤੁਹਾਡੇ ਮੁੰਡੇ ਹੋਣਗੇ 26 ਸਾਡੀ ਲੋੜੀ ਮਨਾ ਦੋ ਲੈ 26 ਮੁੰਡੇ ਹੋਣਗੇ ਦੋ ਪਾਲੇ ਨਹੀਂ ਜਾਂਦੇ ਉਹ ਕਹਿਣ ਨੂੰ ਆ ਜਾਂਦਾ ਸੀ ਉਦੋਂ ਜੋ ਆਕ ਸੀ ਕਿ ਸਾਨੂੰ ਕੋਈ ਦੱਸਿਆ ਕਿਸੇ ਨੇ ਕਹਿੰਦੇ ਐ ਕਹੀਦਾ ਹੁੰਦਾ ਪਾਥੀਆਂ ਦੋ ਲੈ ਕੇ ਉੱਥੇ ਆ ਇੱਥੇ ਲੋੜੀਆਂ ਬਣ ਬਲਦੀਆਂ ਸੀ ਸਾਰਾ ਪਿੰਡ ਆਉਂਦਾ ਸੀ ਈਸ਼ਰ ਆ ਦਲੇਦਰ ਜਾ ਦਲੇਦਰ ਦੀ ਜੜ ਚੁੱਲੇ ਪਾ ਹੁਣ ਹਰੇਕ ਦੀ ਆਪ ਦੇ ਘਰੇ ਲੋੜੀ ਹੈ ਇੰਟਰਨੈਟ ਤੇ ਲੋੜੀ ਹੈ ਕੰਪਿਊਟਰ 'ਤੇ ਸੇਖ ਲੈਂਦੇ ਨੇ ਕਿਉਂਕਿ ਆਪਸੀ ਪਿਆਰ ਘਟ ਗਿਆ ਮੇਲ-ਜੋਲ ਘਟ ਗਿਆ, ਗੁੱਸੇ-ਗਿਲੇ ਵਧ ਗਏ, ਲੜਨ ਲੱਗ ਗਏ। ਨਾ ਪੁੱਤ ਹਜੇ ਵੇਲੇ ਬਾਹਰ ਨਾ ਜਾਇਓ ਲੜ ਪੋਗੇ। ਸੁਪਿੰਡਾਂ ਦਾ ਜਿਹੜਾ ਏਕਾ ਤੋੜਦਾ ਇਹਨਾਂ ਨੇ, ਇਹਨਾਂ ਨੇ ਤੋੜਿਆ ਆ ਲੀਡਰਾਂ ਨੇ। ਧੜੇ ਬਣਾਤੇ। ਹਮੈਂ ਉੱਥੇ ਦੇਖਿਆ ਜਦੋਂ ਮੈਂ ਐਮਪੀ ਬਣਿਆ ਨਾ ਮੈਂ ਕਿਤੇ ਹੋਟਲ 'ਚ ਗਿਆ ਉੱਥੇ ਚੰਡੀਗੜ੍ਹ। ਕਾਂਗਰਸੀ ਤੇ ਕਾਲੀ ਇਕੱਠੇ ਰੋਟੀ ਖਾਈ, ਯਾਨੀ ਇੱਕੋ ਟੇਬਲ 'ਤੇ ਬੈਠੇ ਨਾਲੇ ਹੱਸਣ ਉੱਚ-ਉੱਚ ਆਤ। ਮੈਂ ਕਿਹਾ ਕਿੱਧਰ ਕਹਿੰਦੇ ਜੀ ਡਿਨਰ ਕਰਨਾ ਆ ਮੈਂ ਕਿਹਾ ਵੀ ਤੁਸੀਂ ਤਾਂ ਆਪਸ ਚ ਆਏ ਹੋ ਯਾਰ ਸਾਨੂੰ ਤਾਂ ਪਿੰਡਾਂ ਚ ਆਏ ਲੱਗਦਾ ਵੀ ਜੇ ਆਪਸ ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ ਕਹਿੰਦੇ ਨਹੀਂ ਜੀ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ ਮੈਂ ਕਿਹਾ ਸਾਡੇ ਕਿਉਂ ਗੰਡਾਸੇ ਚਕਾਰ ਰੱਖੇ ਨੇ ਫਿਰ ਅਸੀਂ ਇੱਕ ਦੂਜੇ ਦੀ ਬਰਾਤ ਜਾਣੋਂ ਹਟ ਗਏ ਵੀ ਉਹਨਾਂ ਦੀ ਬਰਾਤ ਆ ਛੱਡ ਪਰੇ ਬਣ ਜਾਣਾ ਭੋਗਾਂ ਤੇ ਜਾਣੋਂ ਹਟ ਗਏ ਆਪ ਇਕੱਠੇ ਬੈਠ ਰਹਿੰਦੇ ਨੇ ਉੱਥੇ तो रो जे आप आपे हो सकते हैं तुम इतने आप चे हो पिंड वास्ते कठे हो जाओ तो रिजल्ट देख लो फिर की तो में जो लो हो जो बानवे च लोग कट्ठे हो गए बानवे सीटों वास्ते लोग कट्ठे हो गए तो देख लो फिर की हाल है ये जित चंडीगढ़ तू कौन मैं कौन ਓਏ ਡੈਡ ਇਹਨਾਂ ਦੇ ਇਤਿਹਾਰ ਜਿੱਡੀਆਂ ਜਿਹੜੀਆਂ ਇਹਨਾਂ ਨੇ ਘਰਾਂ ਦੀਆਂ ਕੰਦਾ ਨੇ ਉੱਤੋਂ ਦੀ ਤਾਰਾਂ ਲਾਈਆਂ ਹੋਈਆਂ ਨੇ ਬਿਜਲੀ ਵੀ ਛੱਡਦੇ ਹੋਣਗੇ ਵਿੱਚ ਮੈਨੂੰ ਲੱਗਦਾ ਵੀ ਕੋਈ ਆ ਨਾ ਜਾਵੇ ਬਿੱਲੀ ਬੁੱਲੀ ਵੀ ਨਾ ਛਾਲ ਮਾਰੇ ਅੰਦਰ ਓਏ ਡੈਡ ਇਹਨਾਂ ਦੇ ਘਰਾਂ ਦੇ ਦਰਵਾਜ਼ੇ ਆ ਚਾਰ ਚਾਰ ਜਾਣੇ ਕੋ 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 ਕਰਕੇ ਦਰਵਾਜ਼ਾ ਬੰਦ ਕਹਿੰਦੇ ਹੁਣ ਨਹੀਂ ਖੋਲਣਾ ਲੋਕ ਨਾ ਆ ਜਾਣ ਕਿਤੇ ਪੌਣੇ 5 ਸਾਲ ਦਰਵਾਜ਼ੇ ਬੰਦ ਕਰੀ ਰੱਖੇ ਕੈਪਟਨ ਵਰਗਿਆਂ ਨੇ ਰਾਜੇ ਬੜਿੰਗ ਵਰਗਿਆਂ ਨੇ ਜਦੋਂ ਪਤਾ ਲੱਗਿਆ ਵੀ ਆਲਗਾਂ ਨੇ ਦੱਸਿਆ ਜੀ ਵੋਟਾਂ ਆ ਗਈਆਂ ਲੋਕਾਂ ਕੋਲੇ ਜਾਣਾ ਪਊ ਦਰਵਾਜ਼ਾ ਖੋਲਣਾ ਪੈਣਾ ਕਹਿੰਦੇ ਖੋਲ ਲੋ ਕੂੰ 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 ਕਰਕੇ ਖੋਲਿਆ ਕੁੰਡਾ ਤਾਂ ਖੋਲ ਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੇ ਆ ਰਹੀ ਆ ਰਹੀ ਆ ਰਹੀ ਨਾਲ ਦੇਖ ਲੋ ਠੀਕ ਕਰਕੇ ਜਦੋਂ ਮਾਰੇ ਧੱਕੇ ਜੇ ਕਹਿੰਦੇ ਲੱਕੜ ਨਹੀਂ ਫੁੱਲੀ ਜੀ ਲੋਕ ਬਾਹਰੋਂ ਲਾਗੇ ਜੀ ਕਹਿੰਦੇ ਬੈਠਿਰੋ ਅੰਦਰ ਹੀ ਵਣੋ ਉਹ ਬੈਠੇ ਅੰਦਰ ਹੀ ਹਣੋ ਲੋਕਾਂ ਨੇ ਬਾਹਰੋਂ ਲਾਤੀ ਫਿਰੋ ਪਬਲਿਕ ਐ ਸਾਨੂੰ ਕੋਈ ਪੈਸੇ ਕਮਾਉਣ ਨਹੀਂ ਆਏ ਵੀਰੋ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਮੈਂ ਵੀ ਫਿਲਮਾਂ ਚੋਂ ਟੈਲੀਵਿਜ਼ਨ ਚੋਂ ਜਿੰਨੇ ਮਰਜ਼ੀ ਕਮਾ ਲੈਂਦਾ ਕੇਜਰੀਵਾਲ ਇਨਕਮ ਟੈਕਸ ਦਾ ਕਮਿਸ਼ਨਰ ਕੋਈ ਵਕੀਲ ਕਿਸੇ ਦਾ ਆਪਦਾ ਬਿਜ਼ਨਸ ਸਾਰੇ ਛੱਡੀ ਫਿਰਦੇ ਆ ਪੈਸੇ ਕਮਾਉਣ ਨਹੀਂ ਆਏ ਲੋਕ ਕਮਾਉਣ ਆਏ ਆ ਇੱਜ਼ਤਾਂ ਕਮਾਉਣ ਆਏ ਆ ਬਸ ਹੋਰ ਕੁਝ ਨਹੀਂ ਕਮਾਉਣ ਆਏ ਪਹਿਲਾਂ ਮੈਂ ਪਿੰਡ 'ਚ ਜਾਂਦਾ ਸੀ ਕਿਤੇ 2.5 ਲੱਖ ਰੁਪਇਆ ਲੈ ਕੇ ਜਾਂਦਾ ਸੀ ਕਲਾਕਾਰ ਸੀ ਨਾ ਮੈਂ ਹੁਣ ਦੇ ਕੇ ਜਾਣਾ ਆ ਹੁਣ ਅੱਜ ਵਾਲਾ ਪ੍ਰੋਗਰਾਮ ਵੀ ਮੈਨੂੰ ਫੜਾਤਾ ਉਹਨਾਂ ਨੇ ਮੰਗ ਪੱਤਰ ਪਿੰਡ ਦਾ ਵੀ ਪਰਿਵਾਰ ਖਾਨਾ ਬੰਦ ਪਿਆ ਸੀਵਰੇਜ ਵਾਲੀ ਪਾਈਪ 3-4 ਕਰੋੜ ਚ ਪਾਉਂਗਾ ਅੱਜ ਵੀ ਚਲੋ ਕੋਈ ਨਹੀਂ ਥੋੜਾ ਪਹਿਲਾਂ ਤੁਹਾਨੂੰ ਹੀ ਦੇਣਾ ਜਿੰਨੀਆਂ ਵੀ ਮੰਗਾਂ ਲਿਖੀਆਂ ਸਭ ਪੂਰੀਆਂ ਹੋ ਜਾਣਗੀਆਂ ਥੋੜਾ ਪੈਸਾ ਪੰਚਾਇਤ ਵੱਲੋਂ ਮੈਨੂੰ ਮਿਲਿਆ ਮੰਗ ਪੱਤਰ ਜਦੋਂ ਕੋਡ ਖਤਮ ਹੋ ਗਿਆ ਪੈਸੇ ਆ ਜਾਣ ਕਰੋ ਕੰਮ ਔਰ ਨਾਲ ਕੋਲੇ ਖੜਾ ਕੇ ਕੰਮ ਕਰਾਇਓ ਜਿਹੜਾ ਪੈਸਾ ਆਇਆ ਨਾ ਇਹ ਨਾ ਸੋਚੋ ਸਰਕਾਰ ਦਾ ਕੰਮ ਹੋ ਰਿਹਾ ਥੋੜਾ ਕੰਮ ਹੋ ਰਿਹਾ ਚਾਹੇ ਛਪੜਾਂ ਦਾ ਟੋਬਿਆਂ ਦਾ ਜੋ ਨਿਕਾਸੀ ਦਾ ਜੋ ਜੋ ਤੁਸੀਂ ਕਹਿੰਦੇ ਹੋ ਮੋਗਿਆਂ ਦੀਆਂ ਪਾਈਪਾਂ ਦਾ ਸਭ ਹੋ ਜੂਗਾ ਇਸੇ ਕਰਕੇ ਇਸੇ ਕਾਹੀ ਕੰਮ ਤਾਂ ਕਰਨਾ ਆ ਉਹਨਾਂ ਨੂੰ ਵੀ ਪਤਾ ਮੋਗਾ ਕੀ ਹੁੰਦੇ ਨੇ ਪੁੱਛ ਕੇ ਦੇਖ ਲਿਓ ਉਹਨਾਂ ਨੂੰ ਵੀ ਮੋਗਾ ਕੀ ਹੁੰਦਾ ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੋ ਜਾਣ ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਹੁੰਦਾ ਹੈ ਇਹ ਮੋਗਿਆਂ ਦਾ ਸਾਨੂੰ ਪੁੱਛ ਕੇ ਦੇਖੋ 2 ਇੰਚ ਕਿਤੇ ਉੱਚਾ ਚੱਕਿਆ ਜਾਵੇ ਬੰਦਾ ਵੜ ਦਿੰਨੇ ਆਪਾਂ ਸਾਨੂੰ ਪੁੱਛ ਕੇ ਦੇਖੋ ਨਾ ਕਿ ਉਹਦਾ ਮੁੱਲ ਕੀ ਹੈ ਪਾਣੀ ਦਾ ਉਹ ਨੱਕੇ ਦਾ ਮੁੱਲ ਕੀ ਹੈ ਜਿਹਨੂੰ 12 ਮਿੰਟ ਦੀ ਵਾਰੀ ਹੈ ਉਹਨੂੰ ਪੁੱਛ ਕੇ ਦੇਖੋ 12 ਮਿੰਟ ਦਾ ਮੁੱਲ ਕੀ ਹੈ ਜਿਨ੍ਹਾਂ ਦੇ ਘਰੇ ਹੀ ਨਹਿਰਾਂ ਖਤਮ ਹੁੰਦੀਆਂ ਖੇਤਾਂ 'ਚ ਹੀ ਨਹਿਰਾਂ ਖਤਮ ਉਹਨਾਂ ਨੂੰ ਕੀ ਪਤਾ ਯਾਰਾਂ ਸੁਣੋ ਜੀ ਤਾਂ ਥੋਡੇ ਵਰਗੇ ਆ। ਥੋਟਹੀਂ ਰਹਾਂਗੇ। ਲੈ ਸ਼ਰਤ ਲਾ ਲਓ ਜੇ ਇਹ ਹੁੰਦੇ ਅੱਜ ਵਾਲੇ ਪ੍ਰੋਗਰਾਮ ਕੈਂਸਲ ਹੋ ਜਾਂਦੇ ਸਾਰੇ। ਕੋਈ ਨਹੀਂ ਚੰਡੀਗੜ੍ਹੋਂ 4 ਘੰਟੇ ਬਹੁਤ ਆਖਰੀ ਮੁਸ਼ਕਲ ਆ। ਜਾਣਾ ਨੇ ਅਸੀਂ ਤਾਂ ਵਲੰਟੀਅਰ ਬਣ ਕੇ ਕੰਮ ਕਰਦੇ ਆ। ਆਗੇ ਦੋ ਪਿੰਡਾਂ 'ਚ ਹੋਰ ਜਾਊਂਗਾ। ਕੱਲ ਨੂੰ ਉਧਰ ਜਾਊਂ ਡੇਰਾ ਬਾਬਾ ਨਾਨਕ ਵਾਲੇ ਪਾਸੇ। ਜਿੰਨਾ ਜੇ ਜਮਾ ਜੜਾ ਨਹੀਂ ਪਟੇ ਜਾਂਦੀਆਂ ਨਾ ਮੈਂ ਨਹੀਂ ਬੰਦਾ ਉਹਨਾਂ ਚਰੇ ਨਾ ਮੈਂ ਜੜਾਂ ਪਟਣ ਦੀ ਡਿਊਟੀ ਲਾਈ ਹੈ ਨਾ ਦੁਖੀ ਕਰ ਲਿਆ ਯਾਰ ਇਹਨਾਂ ਨੇ 77 ਸਾਲ ਹੋ ਗਏ ਮੁੱਲਕ ਨੂੰ ਯਾਦ ਹੋਏ ਨੂੰ 77 ਸਾਲ ਆ ਫਿਰਦੇ ਆ ਉੱਥੀ ਆ ਸਾਡੇ 30 30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚੇਖਾ ਸਮਾਨ ਬਾਣੀ ਚ ਲਿਖਿਆ ਆ ਮਾਂਵਾਂ ਦੇ ਅੰਨੀਆਂ ਹੋ ਗਿਆ ਚੁੱਲਿਆਂ 'ਚ ਫੂਕਾਂ ਮਾਰ ਮਾਰ ਸ਼ਾਇਦ ਜੂਨ ਸੋਦਰ ਜੇ ਸ਼ਾਇਦ ਜਵਾਕ ਨੂੰ ਕੋਈ ਨੌਕਰੀ ਮਿਲ ਜੇ ਨਾ ਕੋਈ ਦਿੱਤੀ ਨੌਕਰੀ ਨਾ ਲੈ ਨਾ ਆਪ ਧਿਆਨ ਹੋਈ ਆਪ ਧਿਆਨ ਹੋਈ ਆਪ ਧਿਆਨ ਹੋਈ ਹੁਣ ਜਦੋਂ ਅਸੀਂ ਆ ਗਏ ਲਿਆ ਕਰੋ ਪੱਤਰਕਾਰ ਵੀਰ ਬੈਠੇ ਨੇ ਮੇਰਾ ਨਾਂ ਲੈ ਦਿਓ ਆ ਵੱਡੇ ਵੱਡੇ ਲੀਡਰ ਆਇਆਂ ਕੋਲੇ ਚੀਕ ਮਾਰਦੇ ਨਾ ਉਹਦਾ ਨਾਂ ਨਹੀਂ ਮੈਂ ਦੱਸੂਗੀ ਕਹਿਣਾ ਉਹਨੂੰ ਯਾਰ ਮੈਂ ਸੱਚ ਦੱਸ ਦੇਣਾ ਅਸਲ 'ਚ ਮੈਂ ਬੋਲਦਾ ਸੱਚ ਠੀਕ ਹੈ ਨਾ ਤੇ ਸੱਚ ਤੋਂ ਇਹ ਚੱਲਦੇ ਨੇ ਇਹ ਆਪ ਚਲਕਾਉਂਦੇ ਰਹੇ ਨੇ ਵੀ ਉੱਤੋਂ-ਉੱਤੋਂ ਲੜਿਆ ਕਰਾਂਗੇ ਅੰਦਰੋਂ ਆਪਾਂ ਇਕੱਠੇ ਆਂ ਮੈਂ ਕਹਿੰਦਾ ਵੀ ਅੰਦਰੋਂ ਇਕੱਠੇ ਨੇ ਮੈਂ ਸੱਚ ਦੱਸਦੇ ਨਾ ਲੋਕਾਂ ਨੂੰ ਉਹ ਇੱਕ ਦੂਜਾ ਕੀ ਕਹੀਏ ਹਣੇ ਬਾਰੇ ਹੁਣ ਉਹ 16 ਸਾਲ ਉਰਦੂ ਬੋਲ ਕੇ ਚਲੇ ਗਏ ਇੱਥੋਂ ਮਨਪੀਤ ਬਾਦਲ ਅਸੀਂ ਵੀ ਉਹ ਅਸੀਂ ਵੀ ਉਹਦੇ ਨਾਲ ਸੀ ਪੰਜਾਬ ਦਾ ਹੋਕਾ ਦਿੱਤਾ ਸੀ ਹੋਕਾ ਦੇ ਕੇ ਆਪ ਤੁਰ ਗਿਆ ਸੀ ਹੈਗਾ ਸੀ ਕਿੱਧਰ ਚਲੇ ਗਿਆ ਯਾਰ ਅਸੀਂ ਉੱਥੇ ਹੀ ਖੜੇ ਰਹਿ ਗਏ ਪਰ ਕਟੋਕਟ ਅਸੀਂ ਭਗਤ ਸਿੰਘ ਨਾਲ ਤਾਂ ਖੜੇ ਆ ਨਾ ਜਿੱਥੇ ਗਏ ਸੀ ਘਟਕੜਕਲਾ ਥੋੜੇ ਚੋਂ ਵੀ ਬਹੁਤ ਗਏ ਹੁਣੇ ਉਦੋਂ ਅਸੀਂ ਉੱਥੇ ਹੀ ਖੜੇ ਆ ਅਸੀਂ ਉਹਦੇ ਪਿੰਡ ਜਾ ਕੇ ਹੀ ਸੌਂ ਚੱਕੀ ਆ ਉਹ ਪਤਾ ਨਹੀਂ ਕਿੱਧਰ ਕਿੱਧਰ ਦੀ ਕਿੱਧਰ ਦੀ ਹੋ ਕੇ ਆਇਤ ਕਿ ਬੀਜੇਪੀ ਵੱਲੋਂ ਫਿਰਦਾ ਹੈ ਦੱਸੋ ਜੀ ਉਹਨਾਂ ਕਿਤੇ ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਵੋਟਾਂ ਦੇ ਦਿਨ ਸੀ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ ਪਾਰਟੀ ਦੇ ਦਫ਼ਤਰ ਵਾਲਿਆਂ ਚੋਂ ਦੇਖੋ ਜੀ ਸਾਡੇ ਦਫ਼ਤਰ ਨੂੰ ਅੱਗ ਲੱਗ ਗਈ ਸਾਡੇ ਝੰਡੇ ਸਾਡੇ ਪੋਸਟਰ ਸਾਰੇ ਇੱਥੇ ਹੀ ਪਏ ਨੇ ਵੋਟਾਂ ਹਾਰ ਜਾਾਂਗੇ ਅਸੀਂ ਇਹ ਵਿਰੋਧੀਆਂ ਦੀ ਚਾਲ ਲੱਗਦੀ ਹੈ ਛੇਤੀ ਛੇਤੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜੋ ਅੱਗ ਬੁਝਾਓ 5 ਮਿੰਟਾਂ ਬਾਅਦ ਉਸੇ ਬੰਦੇ ਨੇ ਫੋਨ ਕੀਤਾ ਕਹਿੰਦਾ ਜੀ ਕੋਈ ਗੱਡੀ ਭੇਜਣ ਦੀ ਲੋੜ ਨਹੀਂ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਫਾਇਰ ਬ੍ਰਿਗੇਡ ਵਾਲੇ ਕਹਿੰਦੇ ਅੱਗ ਤੇ ਕਾਬੂ ਪਾ ਲਿਆ ਅਨੇ ਅੱਗ ਤੇ ਕਾਬੂ ਨਹੀਂ ਪਾਇਆ ਜੀ ਮਹੀਂ ਪਾਰਟੀ ਬਦਲੀ ਕਹਿੰਦਾ ਹੁਣ ਇਹ ਵਿਰੋਧੀ ਪਾਰਟੀ ਦਾ ਦਫ਼ਤਰ ਹੈ ਮੱਚੀ ਜਾਣ ਦੋ ਸੜੀ ਜਾਣ। ਐਂ ਕਰਦੇ ਆ ਤੂੰ। ਕਦੇ ਉਧਰੋਂ ਹੁੰਦੇ ਕਦੇ ਇਧਰੋਂ ਹੁੰਦੇ। ਪਾਰਟੀ ਵੀ ਬਦਲ ਲੈਣ ਤੇ ਸਿੱਧੀ। ਕਦੇ ਤਾਂ ਖੜਜੋ ਕਦੇ ਲੋਕਾਂ ਨਾਲ ਖੜਜੋ। ਕਦੇ ਲੋਕਾਂ ਦੀ ਬੋਲੀ ਜੀ ਬੋਲ ਲਓ ਚਲੋ। ਵੇ ਲੋਕਾਂ ਦੱਸ ਦੋ। ਜੋ ਲੱਗਾਂ ਉਰਦੂ ਦੇ ਸ਼ੇਰ ਖੁਰਦਸ਼ੇ ਮਹਿਫਲ-ਏ-ਖਰੂਸ ਲੋਕ ਕਹਿੰਦੇ ਕੀ ਕਹੀ ਜਾਂਦਾ ਇਹ। ਮੈਂ ਤੁਹਾਨੂੰ ਗੱਲ ਦੱਸਦਾ ਇੱਕ ਜਿੱਦੇ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਵੀ ਮੈਂ ਚਿੱਟੇ ਦਾ ਕੰਮ ਉਹਦੇ ਵਾਸਤੇ ਕਰਦਾ ਸੀ ਉਹਦੇ ਬਠਿੰਡੇ ਸੀ ਅਸੀਂ ਮਨਪ੍ਰੀਤ ਬਾਦਲ ਨਾਲ ਸੀ ਪੀਪੀਪੀ ਵੱਲੋਂ ਪੱਤਰਕਾਰ ਆ ਗਏ ਉਹ ਕਹਿੰਦੇ ਬਹੁਤ ਵੱਡੀ ਘਟਨਾ ਹੋ ਗਈ ਪੰਜਾਬ 'ਚ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਮ ਲੈਤਾ ਕੀ ਕਹਿਣਾ ਚਾਹੋਂਗੇ ਮਨਪ੍ਰੀਤ ਬਾਲ ਕਹਿੰਦਾ ਵੀ ਜਦੋਂ ਫਰਾਂਸ 'ਚ ਕ੍ਰਾਂਤੀ ਆਈ ਹੈ ਉਸ ਵੇਲੇ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕੀ ਕਹਿਣਾ ਚਾਹੋਗੇ ਕਹਿੰਦਾ ਜਦੋਂ ਸਕਾਟਲੈਂਡ ਚ ਤਖਤਾ ਪਲਟਿਆ ਨਾ ਉਸ ਵੇਲੇ ਰਾਜੇ ਨੇ ਕੀ ਗੱਲ ਕਹੀ ਸੀ ਪਤਾ ਉਹ ਕਹਿੰਦੇ ਜੀ ਉਹ ਤਾਂ ਪਤਾ ਨਹੀਂ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕਹਿਣਾ ਚਾਹੋਗੇ ਉਹ ਕਹਿੰਦਾ ਧਰਤੀ ਲਉ ਮੰਗਦੀ ਐ ਲਉ ਉਹ ਕਹਿੰਦੇ ਜੀ ਉਹ ਬਾਤ ਦੇਖ ਲਾਂਗੇ ਜਗਦੀਸ਼ ਭੋਲੇ ਨੇ ਨਾਂ ਲੈਤਾ ਅਖਬਾਰਾਂ ਵਾਲੇ ਸਾਨੂੰ ਫੋਨ ਕਰੀ ਜਾਂਦੇ ਨੇ ਛਾਪਣ ਕਨੀਓ ਖੜੇ ਆ ਦੱਸੋ ਕੋਈ ਆਪਦਾ ਆਪਦਾ ਬਿਆਨ ਆਪਦੇ ਵਾਲੇ ਪਾਸਿਓ ਵੀ ਕੀ ਕਹਿਣਾ ਚਾਹੋਂਗੇ ਜਗਦੀਸ਼ ਭੋਲੇ ਦਾ ਨਿਨਾ ਲੈਤਾ ਮਜੀਠੀ ਦਾ ਕਹਿੰਦੇ ਜਦੋਂ علامه اقبال ਨੇ ਲਿਖਿਆ ਕਿ ਕਾਫਲੇ ਲੁੱਟੇ ਹਨ ਰਹਿਬਰੇ ਜਹਾਂ ਉਹ ਕਹਿੰਦੇ ਜੀ ਉਹ ਬਾਤ ਦੇਖ ਲਾਂਗੇ ਕਾਫਲੇ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ ਕੁਝ ਬੋਲਣੇ ਤਾਂ ਦੱਸ ਦੋ ਕਾਂ ਜਦੋਂ ਫਲਸਤੀਨ ਦੇ ਵਿੱਚ ਯਾਸਰ ਅਰਾਫਾਤ ਨੇ ਕ੍ਰਾਂਤੀ ਲਿਆਂਦੀ ਨਾ ਉਹ ਚਲੇ ਗਏ ਜੀ ਪੱਤਰਕਾਰ ਪੱਤਰਕਾਰ ਅਸੀਂ ਵੀ ਚਲੇ ਗਏ ਤੇ ਬਾਦਲਪਿੰਡ ਨਾਲ ਹੀ ਚਲੇ ਗਏ ਮੈਂ ਵੀ ਉਹ ਪਰਲੇ ਪਾਸੇ ਘਰ ਉੱਥੇ ਫਰਮ ਹੋ ਜਾ ਉੱਥੇ ਰਹੇ ਚਲੋ ਰਹਿ ਰਾਤ ਨੂੰ ਸਵੇਰੇ ਉੱਠੇ ਚਾਹ ਪੀਣ ਲੱਗੇ ਤਾਂ ਟਰੈਕ ਸੂਟ ਜਾਂ ਪਾਇਆ ਹੋਇਆ ਸਾਰੇ ਅਖਬਾਰ ਅੰਗਰੇਜ਼ੀ ਦੇ ਹਿੰਦੀ ਦੇ ਪੰਜਾਬੀ ਦੇ ਅ ਉਹ ਤੇ ਆਪਣੇ ਬੈੱਡ ਦੇ ਉੱਤੇ ਐ ਖੰਡਾਈ ਬੈਠਾ ਮਨਪ੍ਰੀਤ ਬਾਦਲ ਮੈਨੂੰ ਕਹਿੰਦਾ ਮਾਨਸਾ ਮੀਡੀਆ ਸਾਥ ਨਹੀਂ ਦੇ ਰਿਹਾ ਮੈਂ ਕੀ ਹੋ ਗਿਆ ਜੀ ਕਹਿੰਦਾ ਜਿਹੜੀ ਕੱਲ ਆਪਣੀ ਪ੍ਰੈਸ ਕਾਨਫਰੈਂਸ ਸੀ ਉਹਦੇ ਬਾਰੇ ਇੱਕ ਖਬਰ ਨਹੀਂ ਛਾਪੀ ਕਿਸੇ ਨੇ ਮੈਂ ਕਹਿੰਦਾ ਜੀ ਉਹ ਜਗਦੀਸ਼ ਭੋਲੇ ਵਾਸਤੇ ਮਜੀਠੀਏ ਬਾਰੇ ਪੁੱਛਦੇ ਸੀ ਉਹ ਤੁਸੀਂ ਦੱਸਿਆ ਨਹੀਂ ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ ਖਬਰਾਂ 'ਚ ਛਾਪਦੀਆਂ ਨਹੀਂ ਇਹਨਾਂ ਦੱਸੋ ਕੀ ਕਰੀਏ ਨਾ ਵੀ ਤੁਸੀਂ ਸਿੱਧਾ ਕਹਿ ਦਿਓ ਯਾਰ ਵੀ ਹਾਂ ਇਹ ਗਲਤ ਹੋ ਗਿਆ ਜਵਾਨੀ ਨੂੰ ਚਿੱਟੇ ਤੇ ਲਾਤਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ। ਹਾਂ ਹੁਣ ਵੀ ਆ ਕੇ ਕਹਿੰਦਾ ਮੈਨੂੰ ਬਨਵਾਸ ਮਿਲ ਗਿਆ ਸੀ ਕਹਿੰਦਾ ਮੈਂ ਤਾਂ ਚੱਲੇ ਗਿਆ ਸੀ ਕਿਹਨੇ ਦਿੱਤਾ ਬਨਵਾਸ ਵੀ ਤੈਨੂੰ ਤੇ ਨਾਲੇ ਤਰਜੇ ਬਨਵਾਸ ਦਿੱਤਾ ਵੀ ਫਿਰ ਤਰ ਬਨਵਾਸ ਖੋਲਿਆ ਕਿਹਨੇ ਆ ਕਦੋਂ ਬੁਲਾਇਆ ਤੈਨੂੰ ਵੀ ਆ ਜਾ ਬਨਵਾਸ ਕਰੂੰ ਮੈਂ ਕਹ ਹੁਣ ਮੈਂ ਇੱਥੇ ਹੀ ਰਿਹਾ ਕਰੂੰ ਸਭੀਰੋ ਇਹਨਾਂ ਨੇ ਕਿਤੇ ਨਹੀਂ ਰਹਿਣਾ ਇਹਨਾਂ ਨੇ ਇਹਨਾਂ ਨੇ ਆਪਦੀਆਂ ਕੁਰਸੀਆਂ ਦੇਖਣੀਆਂ ਨੇ ਅਜੇ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਂ ਇੰਹੀ ਰਹਾਂਗੇ ਇਹਨਾਂ ਤੋਂ ਬਚੇ ਉਹ ਉਂਗਲ ਲਾਉਣ ਵਾਲੇ ਨੇ ਸਾਰੇ ਅਚਨ ਨਹੀਂ ਹੋਰੀ ਸਾਰੇ ਇਹ ਉਂਗਲ ਲਾਉਣ ਵਾਲੇ ਆਏ ਵੀ ਐ ਕਰ ਦਾਂਗੇ ਅਸੀਂ ਵੋਟਾਂ ਮੰਗ ਰਹੇ ਹਾਂ ਕੰਮ ਦੇ ਨਾਂ ਤੇ ਵੀ ਆ ਕਰਤਾ ਕਰਾਂਗੇ ਇਹ ਵੋਟਾਂ ਮੰਗ ਰਹੇ ਨੇ ਨਿੰਦ ਕੇ ਨਿੰਦਿਆ ਕਰਕੇ ਵੀ ਆ ਐ ਨਹੀਂ ਤੋ ਐ ਨਹੀਂ ਹੋ ਐ ਨਹੀਂ ਹੈਗਾ ਐ ਨਹੀਂ ਇਹ ਕੋ ਗੱਲ ਆ ਉਂਗਲ ਲਾਉਣ ਵਾਲੇ ਹਰੇਕ ਪਿੰਡ ਚ ਹੁੰਦੇ ਆ ਤੁਹਾਡੇ ਵੀ ਹੋਣਗੇ 4-5 ਤਾਂ ਉਹਨਾਂ ਤੋਂ ਬੱਚੋ ਬੱਚੋ ਬੜੇ ਘਰ ਪੱਟੇ ਉਹਨਾਂ ਨੇ ਕੋਈ ਪਿੰਡੋਂ ਸ਼ਹਿਰ ਬਾ ਚਲਾ ਗਿਆ ਸ਼ਹਿਰ ਉੱਥੇ ਲਾਲਾ ਜੀ ਦੀ ਦੁਕਾਨ ਤੇ ਜਾ ਕੇ ਉੱਥੇ ਕਿਤੇ ਸ਼ਹਿਦ ਵਾਲਾ ਪੀਪਾ ਪਿਆ ਸੀ ਉਹ ਚੋਂ ਐਂ ਉਂਗਲ ਲਾਈ ਕਹਿੰਦਾ ਬੜਾ ਮਿੱਠਾ ਸ਼ਹਿਦ ਰੱਖਿਆ ਭਈ ਮਖਿਆਲ ਲਾਲਾ ਜੀ ਕਹਿੰਦੇ ਹਾਂਜੀ ਬਾਕੀ ਜਿਹੜਾ ਬੱਚਾ ਸੀ ਉਹ ਐਂ ਕੰਦ ਨਾ ਪੁੰਜਦਾ ਦੁਕਾਨ ਦੀ ਨਾਲ ਉਹ ਮਿੱਠਾ ਦੇਖ ਕੇ ਮੱਖੀਆਂ ਆ ਗਈਆਂ ਮੱਖੀਆਂ ਨੂੰ ਇਕੱਠੀਆਂ ਦੇਖ ਕੇ ਕੋਲਕਿਰਲੀ ਆ ਗਈ ਛਿਪਕਲੀ ਆ ਗਈ ਵੀ ਮੱਖੀਆਂ ਖਾ ਲੈਣੀਆਂ ਕੋਲਕਿਰਲੀ ਨੂੰ ਦੇਖ ਕੇ ਚੂਹਾ ਪੈ ਗਿਆ ਵੀ ਲਾ ਕੋਲਕਿਰਲੀ ਨੂੰ ਖਾ ਲੈਣੀਆਂ ਚੂਹਿਆਂ ਨੂੰ ਦੇਖ ਕੇ ਬਿੱਲੀ ਨੇ ਮਾਰੀ ਛਾਲ ਕਹਿੰਦੀ ਚੂਹਾ ਆ ਗਿਆ ਉਹ ਬਿੱਲੀ ਨੂੰ ਦੇਖ ਕੇ ਕੋਈ ਗਾਹ ਕਾਇਆ ਸੀ ਲਾਲੇ ਦੇ ਉਹਦੇ ਕੋਲੇ ਕੁੱਤਾ ਸੀ ਕੁੱਤਾ ਬਿੱਲੀ ਨੂੰ ਪੈ ਗਿਆ ਉਹ ਲਾਲਾ ਜੀ ਨੇ 10 ਕਿਲੋ ਦਾ ਬੱਟਾ ਚੱਕ ਕੇ ਕੁੱਤੇ ਦੇ ਮਾਰਨ ਦੀ ਕੋਸ਼ਿਸ਼ ਕੀਤੀ ਉਹ ਕੁੱਤੇ ਦੇ ਮਾਲਕ ਦੇ ਵੱਜਾ ਸਿਰ 'ਚ ਉਹ ਲਹੂ ਲਹਾਨ ਹੋ ਗਿਆ ਲੜਾਈ ਵੱਧ ਗਈ ਜੀਨੇ ਉਂਗਲ ਲਾਈ ਸੀ ਉਹ ਸਾਰਾ ਕੁਝ ਦੇਖੀ ਜਾਂਦਾ ਸੀ ਉਹ ਕਹਿੰਦਾ ਲਾਲਾ ਜੀ ਮੈਨੂੰ ਲੱਗਦਾ ਤੁਹਾਡਾ ਝਗੜਾ ਵੱਧ ਗਿਆ ਮੈਂ ਕੱਲ ਨੂੰ ਆਉਂਗਾ ਫਿਰ ਹੁਣ ਲੈ ਸਾਰੀ ਦੁਕਾਨਦਾਰੀ ਖਰਾਬ ਕਰ ਗਏ ਇੱਕ ਉਂਗਲ ਲਾ ਕੇ ਇਥੋਂ ਬਣੀਆਂ ਕਹਾਵਤ ਵੀ ਉਂਗਲ ਲਾਉਣ ਵਾਲਿਆਂ ਤੋਂ ਬਚੋ ਯਾਰ ਇਹਨਾਂ ਤੋਂ ਸੋ ਤੜਕੀ ਜਾਇਓ 20 ਤਰੀਕ ਨੂੰ ਨਾ ਤੋਂ ਕੇ ਗੁਰਾਂ ਦਾ ਨਾਮ ਲੈ ਕੇ ਝਾੜੂ ਵਾਲਾ ਬਟਨ ਦੱਬ ਕੇ ਹੱਥ ਝਾੜ ਕੇ ਉਦੀ ਮੋੜਿਆ ਉਹ ਬਾਕੀ ਬਟਨਾਂ ਵੱਲ ਦੇਖਿਓ ਵੀ ਨਾ ਨੇ ਤਾਂ ਹੋ ਸਾਦਾ ਕાળા ਮੋਤੀਆ ਉਤਰਿਆ ਵੇ ਜਾਂ ਚਿੱਟਾ ਮੋਤੀਆ ਉਤਰਿਆ ਵੇ ਅੱਖਾਂ ਚ ਐਡੇ ਪਾਪੀ ਨੇ ਇਹ ਦੱਬ ਕੇ ਬਟਨ ਤੁਸੀਂ ਜ਼ਿੰਮੇਵਾਰੀ ਤੁਹਾਡੀ ਖਤਮ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਮੇਰਾ ਮੰਗਾਂ ਤੁਹਾਡੀਆਂ ਅਰਜ਼ੀਆਂ ਡਿੰਪੀ ਦੀਆਂ ਦਸਕਤ ਮੇਰੇ ਇੰਨਾ ਵਾਦਾ ਕਰਕੇ ਜਾਂਣਾ ਤੁਹਾਡੇ ਨਾਲ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਆਨ ਬਹੁਤ ਬਹੁਤ ਤੁਹਾਡਾ ਧੰਨਵਾਦ ਬਹੁਤ ਬਹੁਤ ਪਿਆਰ ਸਤਿਕਾਰ ਤੁਹਾਨੂੰ ਇੰਨੇ ਪਿਆਰ ਨਾਲ ਸੁਣਿਆ ਆਰਾਮ ਨਾ ਜਾਇਓ ਹੌਲੀ ਜਾਇਓ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਾਵਾ ਪੈਣਾ ਵੀ ਨੇ ਔਰ ਮਿਲਦੇ ਰਹਾਗੇ ਬੜੀ ਲੋੜ ਹੈ ਤੁਹਾਡੀ ਦੇਸ਼ ਨੂੰ ਬੜੀ ਲੋੜ ਹੈ ਤੁਹਾਡੀ ਪੰਜਾਬ ਨੂੰ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ ਬਹੁਤ ਬਹੁਤ ਧੰਨਵਾਦ ਸਤਿਕਾਰ ਜਿੰਦਾਬਾਦ ਰਹੋ ਆਬਾਦ ਰਹੋ ਤਰੱਕੀਆ ਕਰੋ ਬਹੁਤ ਮਿਹਰਬਾਨੀ ਜਨਾਬ You